ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ, ਇਹ ਅਸਲਾਮ ਅਲੈਕਮ। ਅੱਜ ਪੁੱਤ ਮੈਂ ਪਹੁੰਚੀ ਆ SP online, ਇੱਥੇ ਹਰ ਪ੍ਰਕਾਰ ਦਾ ਸਮਾਨ ਮਿਲਦਾ। ਇਹ ਆਪਾਂ ਅੱਜ ਪਹੁੰਚੇ ਹਾਂ ਮਲੇਰਕੋਟਲੇ ਸਬਜ਼ੀ ਮੰਡੀ ਰੋਡ ਮਲੇਰਕੋਟਲਾ। ਤੇ ਬਾਕੀ ਅੱਜ ਆਈਆਂ ਨੇ ਸੋਲਰ ਲਾਈਟਾਂ, ਇਹ ਸਿਰਫ ਤੁਹਾਡੇ ਵਾਸਤੇ ਨੇ। ਇਹਦੀ ਬਾਰੇ ਵਾਸਤੇ ਤੁਹਾਨੂੰ ਜਾਣੀ ਕਿ ਦੱਸਣਗੇ ਸਾਡੇ ਸੋਨੀ ਜੀ। ਆਓ ਸੋਨੀ।
ਇਹ 30 ਵਾਟ ਦੀ ਲਾਈਟ ਹੈ ਜੀ।
ਅੱਛਾ ਜੀ।
ਤੁਸੀਂ ਘਰ ਦੇ ਬਾਹਰ ਲਾਉਣੀ ਆ, ਗਰਾਊਂਡ ਚ ਲਾਉਣੀ ਆ ਜਾਂ ਕਿਤੇ ਪੰਚਾਇਤੀ ਘਰਾਂ ਚ ਲਾਉਣੀਆਂ ਨੇ, ਕਿਤੇ ਵੀ ਜਿਵੇਂ ਆਪਣੇ ਘਰ ਹੁੰਦੇ ਨੇ ਵਿਆਹ ਸ਼ਾਦੀ ਵਾਲੇ, ਉਹਦੇ ਵਿੱਚ ਲਾਉਣੀ ਆ। ਇਹ 30 ਵਾਟ ਦੀ ਲਾਈਟ ਆ।
ਵਿਹੜੇ 'ਚ ਜਾਣੀ?
ਹਾਂਜੀ, 30 ਵਾਟ ਦੀ ਲਾਈਟ ਆ, ਧੁੱਪ ਨਾਲ ਚਾਰਜ ਹੋਊਗੀ, ਰਾਤ ਨੂੰ ਆਟੋਮੈਟਿਕ ਚੱਲ ਪਊਗੀ ਇਹ। ਤੇ ਸੋਲਰ ਲਾਈਟ ਆ ਜਾਂਦੀ ਆ 30 ਵਾਟ, 60 ਵਾਟ, 90 ਵਾਟ, ਤਿੰਨ ਮਾਡਲ ਨੇ ਇਹਦੇ ਵਿੱਚ।
ਦਿਖਾਓ।
ਇਹਨਾਂ ਨੂੰ ਕਿਤੇ ਮਰਜ਼ੀ ਲਗਾ ਸਕਦੇ ਹੋ, ਔਨ ਆਫ।
ਦੇਖੀ ਤੇਰੇ, ਹੋ, ਹੋ, ਹੋ।
ਇਹ ਚੀਜ਼ ਆ ਜਾਂਦੀ ਹੈ ਜੀ। ਇੱਕ ਸਾਲ ਦੀ ਇਹਨਾਂ ਦੀ ਗਾਰੰਟੀ ਆ।
Very good.
ਉਸ ਤੋਂ ਬਾਅਦ ਤਿੰਨ ਮਾਡਲ ਇਹਦੇ ਵਿੱਚ ਆ ਮਿਲ ਜਾਣਗੇ, 40 ਵਾਟ, 60 ਵਾਟ।
ਛੋਟੇ ਨੇ।
ਹਾਂਜੀ, ਤੇ ਇਹਦੇ ਵਿੱਚ ਮਿਲ ਜੂ ਆਹ 120 ਵਾਟ।
ਬੱਲੇ ਬੱਲੇ।
ਇਹਨਾਂ ਦੀ ਵੀ ਸਾਰੇ ਸਾਲ ਦੀ ਗਾਰੰਟੀ ਆ।
ਅੱਛਾ ਜੀ।
ਤੁਸੀਂ ਘਰ ਦੀ ਡੈਕੋਰੇਸ਼ਨ ਦੇ ਬਾਹਰ ਲਾਉਣ ਨੇ ਲੈਂਪ, ਹੁਣ ਜਿਵੇਂ ਇਹ ਚੀਜ਼ ਹੈ, ਇਹ ਡੈਕੋਰੇਸ਼ਨ ਲੈਂਪ ਨੇ, ਇਹ ਨਾ ਇਦਾਂ ਲੱਗ ਜਾਣਗੇ ਉੱਤੇ ਥੱਲੇ, ਇੱਥੇ ਹਨੇਰਾ ਹੋ ਜੂ, ਉੱਤੇ ਥੱਲੇ ਦੋਨਾਂ ਪਾਸੇ ਰੋਸ਼ਨੀ ਬਣਾਉਣਗੇ।
ਬੱਲੇ ਬੱਲੇ।
ਇਹਦੇ ਵਿੱਚ ਦੋ ਵਾਲਾ, ਤਿੰਨ ਵਾਲਾ, ਸਿੰਗਲ ਵਾਲਾ ਇਹ ਮਿਲ ਜੂਗਾ। ਉਸ ਤੋਂ ਬਾਅਦ ਤੁਹਾਡੀ ਗਾਰਡਨ ਦੇ ਲਈ ਚਾਰ ਚੰਦ ਲਾਉਣ ਲਈ ਇਹ ਗਾਰਡਨ ਵਾਸਤੇ ਲਾਈਟਾਂ ਆ ਜਾਂਦੀਆਂ ਨੇ।
ਇਹ ਕਿਵੇਂ ਚੱਲਦੀ ਹੈ, ਕਿਵੇਂ ਨੇ ਪੁੱਤ ਇਹ?
ਆਹ ਦੇਖੋ, ਬਸ ਚੱਲਦੀਆਂ ਸਾਰੀਆਂ, ਉੱਤੇ ਹਨੇਰਾ ਪਿਆ ਨੇ, ਆਪੇ ਚੱਲ ਪੈਣੀਆਂ। ਆਹ ਚੱਲ ਪਈ, ਆਹ ਚੱਲ ਪਈ।
ਵੀ ਜਾਣੀ ਹੁਣ ਵੀ ਹੁਣ ਜਾਣੀ ਚਾਨਣਾਗਾ ਤੇ ਆਪ ਪੈ ਗਿਆ ਉੱਤੋਂ ਹਨੇਰਾ ਪੈ ਗਿਆ,
ਉੱਤੇ ਹਨੇਰਾ, ਇਹਨੇ ਆਪੇ ਚੱਲ ਪੈਣੀਆਂ ਨੇ। ਇਹ ਗਾਰਡਨ ਵਾਸਤੇ ਲਾਈਟਾਂ ਨੇ। ਉਸ ਤੋਂ ਬਾਅਦ ਇਹਦੇ ਵਿੱਚ ਗਾਰਡਨ ਦੇ ਲਈ ਦੇਖੋ ਆਹ ਚੀਜ਼ ਲੰਬਾ ਲੈਂਪ ਆ ਜਾਂਦਾ।
ਇਹ ਬਹੁਤ
ਇਹ ਵੀ ਗਾਰਡਨ ਵਾਸਤੇ ਆ ਜਾਂਦਾ।
ਠੀਕ ਹੈ।
ਤੇ ਇਸ ਤੋਂ ਬਾਅਦ ਆਹ ਲੈਂਪ ਆ ਜਾਂਦਾ। ਇਹ ਤੁਸੀਂ ਗਾਰਡਨ ਦੇ ਵਿੱਚ ਲਗਾ ਸਕਦੇ ਹੋ। ਇਹ ਵੀ ਸੋਲਰ ਵਾਲਾ, ਧੁੱਪ ਨਾਲ ਚਾਰਜ ਹੋ ਜਾਊਗਾ ਤੇ ਰਾਤ ਨੂੰ ਆਪਣੇ ਆਪ ਹਨੇਰਾ ਹੋਏ ਤੇ ਚੱਲ ਪਊਗਾ। ਇਹ ਵੀ ਗਾਰਡਨ ਵਾਸਤੇ ਆ ਜਾਂਦਾ।
ਵਾਹ ਜੀ ਵਾਹ। ਠੀਕ ਹੈ।
ਇੱਕ ਇਹਦੇ ਵਿੱਚ ਗਾਰਡਨ ਵਾਸਤੇ ਆਹ ਚੀਜ਼ ਆ ਜਾਂਦੀ ਆ। ਇਹ ਵੀ ਸੋਲਰ ਲਾਈਟ ਆ।
ਅੱਛਾ, ਇਹ ਕਿਵੇਂ ਚੱਲਦੀ?
ਹਾਂਜੀ, ਇਹ ਵੀ ਸੋਲਰ ਲਾਈਟ ਆ। ਇਹਨੂੰ ਐਂ ਲਗਾ ਦਿਓ ਕਿਤੇ ਵੀ ਇਹਨੂੰ ਧੁੱਪ ਤੇ, ਆਹ ਦੇਖੋ ਜਿਵੇਂ ਆਪਾਂ ਤੇ ਰੱਖ ਲਿਆ ਹੱਥ,
ਚਾਰਜ ਹੋ ਜੂ। ਆ ਹਾਂ, ਹੋ ਗਈ, ਹੋ ਗਈ।
ਐਂ ਚੱਲ ਇਹ ਰੋਸ਼ਨੀ ਪਾਉਣ ਲਈ ਇਹ ਚੀਜ਼ ਆ ਜਾਂਦੀ ਆ।
ਸ਼ਾਬਾਸ਼।
ਇਹਦੇ ਵਿੱਚ ਬਾਕੀ ਆਹ ਮਾਡਲ ਮਿਲ ਜਾਣਗੇ, ਇਨਡੋਰ ਮਾਡਲ ਨੇ ਇਹ।
ਬੱਲੇ।
50 ਵਾਟ, 100 ਵਾਟ, 200 ਵਾਟ, 300 ਵਾਟ। ਪਲੇਟ ਬਾਹਰ ਲੱਗੂਗੀ ਤੇ ਰੋਸ਼ਨੀ ਲਈ ਇਹ ਲਾਈਟ ਅੰਦਰ ਲੱਗੂਗੀ।
ਠੀਕ ਹੈ।
ਉਸ ਤੋਂ ਬਾਅਦ ਜਿਵੇਂ ਕੋਲਿਆਂ ਤੇ ਲੈਂਪ ਲਾਉਣੇ ਤੁਹਾਨੇ, ਕੋਲਿਆਂ ਤੇ ਲੈਂਪ ਦੇਖੋ ਆਹ ਲੱਗ ਜਾਣਗੇ, ਰਿਮੋਟ ਵਾਲਾ ਲੈਂਪ ਹੈ ਇਹ, ਇੱਥੋਂ ਔਨ ਹੋ ਜਾਊਗਾ। ਇਹ ਚ ਮਲਟੀ ਕਲਰ ਨੇ, ਕੋਲਿਆਂ ਤੇ ਕਿਤੇ ਵੀ ਲਗਾ ਸਕਦੇ ਹੋ। ਇਹ ਚੀਜ਼ ਮਿਲ ਜੂਗੀ।
ਇਹ ਤਾਂ ਮੈਨੂੰ ਭਾਈ ਦੋ ਦੇ ਦੀ ਚੰਗਾ।
ਲੈ ਲਿਓ ਜੀ। ਇਹਦੇ ਵਿੱਚ ਇੱਕ ਆਹ ਲੈਂਪ ਮਿਲ ਜੂਗਾ, ਇਹਦੇ ਵਿੱਚ ਤਿੰਨ ਲਾਈਟਾਂ ਨੇ। ਦੇਖੋ ਜਿਵੇਂ ਆਹ ਲਾਈਟ ਹੋ ਗਈ, ਇਹਨੂੰ ਹਨੇਰਾ ਕਰਨਾ ਪੈਂਦਾ ਉੱਤੋਂ।
ਅੱਛਾ, ਰਾਤ ਵਾਲੀ ਇਹ ਵੀ।
ਤੇ ਇੱਕ ਆਹ ਹਾਂ, ਇਹ ਲੈਂਪ ਵੀ ਆ, ਗਾਰਡਨ 'ਚ ਵੀ ਲੱਗ ਜੂਗਾ, ਵਾਲ ਤੇ ਵੀ ਕੰਧ ਤੇ ਵੀ ਲਾ ਸਕਦੇ ਹੋ। ਇਹਦੇ ਵਿੱਚ ਇੱਕ ਆਹ ਚੀਜ਼ ਮਿਲ ਜੂਗੀ। ਇਹ ਵੀ ਕੰਧ ਵਗੈਰਾ ਤੇ ਲਾ ਸਕਦੇ ਹੋ। ਇਹ ਵੀ ਦੋ ਡਬਲ ਕਲਰ ਦੇ ਵਿੱਚ ਆ। ਇੱਕ ਇਹਦੇ ਵਿੱਚ ਆਹ ਵਾਈਟ ਰੰਗ ਦਾ ਮਿਲ ਜੂਗਾ। ਆਹ ਦੇਖੋ ਜਿਵੇਂ ਆਹ ਚੀਜ਼ ਆ, ਇਹ ਲੱਗ ਜੂਗਾ।
Very good.
ਇਹ ਵੀ ਲੱਗ ਜਾਂਦਾ। ਉਸ ਤੋਂ ਬਾਅਦ ਜੇ ਜ਼ਿਆਦਾ ਰੋਸ਼ਨੀ ਬੜੀ ਲੈਣੀ ਹੈ ਜ਼ਿਆਦਾ, ਉਹਦੇ ਵਾਸਤੇ ਦੇਖੋ ਆਹ ਲਾਈਟ ਆ। ਡੋਲਫਿਨ ਮਸਾਜਰ ਲਾਈਟ ਆ ਇਹ, 300 ਵਾਟ ਦੀ ਆ ਇਹ।
ਅੱਛਾ, ਇਹ ਕਿੱਥੇ
ਹਾਂ, ਇਹਦੀ ਰੋਸ਼ਨੀ ਬਹੁਤ ਆ। ਇਹ ਪਿੰਡਾਂ 'ਚ ਲੱਗਦੇ ਨੇ ਭੂਆ, ਪਿੰਡਾਂ 'ਚ ਲਾ ਲਓ, ਘਰ ਦੇ ਬਾਹਰ ਲਾ ਲਓ। ਇਹਦੇ ਨਾਲ ਪਲੇਟ ਆਹ ਵਾਲੀ ਆ।
ਅੱਛਾ, ਆਹ
ਹਾਂ, ਇਹ 300 ਵਾਟ ਦੀ ਆ। ਇਹਦੇ ਜੇ ਮਾਡਲ ਛੋਟਾ ਲੈਣਾ, ਉਹ 200 ਵਾਟ ਦੀ ਮਿਲ ਜੂਗੀ।
ਠੀਕ ਠੀਕ ਹੈ।
ਲਾਈਟਾਂ ਦੀ ਵੈਰਾਈਟੀ ਆਪਣੇ ਕੋਲ ਵਾਧੂ ਆ।
ਬੱਲੇ ਬੱਲੇ।
ਲੈਣ ਲਈ ਤੁਹਾਨੂੰ ਪਤਾ ਕਿੱਥੇ ਆਣਾ ਪੈਣਾ।
SP online shop ਤੇ, ਬੱਸ ਸਟੈਂਡ ਤੋਂ ਸਬਜ਼ੀ ਮੰਡੀ ਰੋਡ, ਮਲੇਰਕੋਟਲਾ। ਸਾਡਾ ਕੋਈ ਵੀ ਤੁਹਾਨੂੰ ਪ੍ਰੋਡਕਟ ਦੇਖਣਾ, ਸਾਡੇ WhatsApp number ਤੇ ਹੈਲੋ ਦਾ ਮੈਸੇਜ ਕਰੋ, ਤੁਹਾਨੂੰ ਸਾਰੀ ਡਿਟੇਲ ਆ ਜਾਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤੁਹਾਡੇ ਨਾਲ ਅਸੀਂ ਵੱਡੇ ਆਂ।
ਤੁਸੀਂ ਇੱਕ ਵਾਰੀ ਇਹਨਾਂ ਨੂੰ ਆਪਦਾ ਨੰਬਰ ਵੀ ਬੋਲ ਕੇ ਦੱਸ ਦਿਓ ਜਾਂ ਫਿਰ ਹੇਠਾਂ।
ਸਾਡਾ ਕੰਟੈਕਟ ਨੰਬਰ ਹੈਗਾ ਜੀ 97816 99991। ਉੱਤੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ।
ਹਾਂ।